ਸੋਹਣਿਆ ਵੀਰਾ, ਹਾਏ।
ਭੈਣੇ, ਕੀ ਗੱਲ ਹੋਈ ਵੀਰ ਨੂੰ?
ਨਸ਼ਾ ਕਰਦਾ ਸੀ, ਚਿੱਟੇ ਵਾਲਾ ਨਸ਼ਾ ਲਾ ਬੈਠਾ, ਟੀਕਾ ਲਾ ਬੈਠਾ ਗਲਤ।
ਅੱਛਾ।
ਬਸ ਜੀ, ਸ਼ਰੇਆਮ ਟੀਕਾ ਲਾਈ ਜਾਂਦੇ ਨੇ।
ਕਿਹੜੀ ਜਗ੍ਹਾ ਮਿਲਿਆ ਜੀ?
ਦੂਲੇ ਵਾਲੇ ਤੋਂ ਜੀ।
ਪਤਾ ਸੀ ਤੁਹਾਨੂੰ ਕਿ ਨਸ਼ਾ ਕਰਦਾ?
ਸਾਰੇ ਚੋਰੀ ਕਰਦਾ, ਸਾਨੂੰ ਨਹੀਂ ਪਤਾ ਸੀ ਵੀ ਨਸ਼ਾ ਕਰਦਾ ਕਿ ਨਹੀਂ। ਕੱਲ ਵੇਖਿਆ ਜੀ, ਨਸ਼ੇ ਦਾ ਟੀਕਾ ਲਾ ਬੈਠਾ ਜੀ, ਚਿੱਟੇ ਦਾ ਟੀਕਾ ਲਾ ਕੇ ਖਤਮ ਹੋਇਆ ਜੀ।
ਅੱਛਾ। ਇਹ ਮਿਲਦਾ ਕਿੱਥੋਂ, ਪਤਾ ਕੋਈ?
ਇਹਨਾਂ ਨਹੀਂ ਪਤਾ ਜੀ, ਸਾਡੇ ਪੰਜਾਬ ਦੇ ਵਿੱਚ ਵਿਕੀ ਜਾਂਦਾ, ਸ਼ਰੇਆਮ ਲੋਕੀ ਵੇਚੀ ਜਾਂਦੇ ਆ ਜੀ।
ਕਿਹੜਾ ਸ਼ਹਿਰ ਕਿਹੜਾ ਜੀ?
ਫੱਤੇ ਵਾਲਾ ਪਿੰਡ ਆ ਸਾਡਾ, ਮੱਲਾਂ ਵਾਲਾ ਸ਼ਹਿਰ ਆ ਜੀ।
ਤੇ ਇੱਥੇ ਸ਼ਰੇਆਮ ਵਿਕੀ ਜਾਂਦਾ?
ਇਧਰ ਵਿਕੀ ਜਾਂਦਾ ਜੀ। ਲੋਕਾਂ ਕੋਈ ਪੰਜਾਬ ਦੇ ਵਿੱਚ ਕੋਈ ਸਰਕਾਰ ਕੋਈ ਕਾਰਵਾਈ ਨਹੀਂ ਕਰ ਰਹੀ ਜੀ, ਕੋਈ ਰੋਕ ਨਹੀਂ ਕਰ ਰਹੀ।
ਸਾਡੀ ਮੰਗ ਕੀਤੀ ਜਾਵੇ, ਸਾਨੂੰ ਇਨਸਾਫ ਦਿਵਾਇਆ ਜਾਵੇ।
ਜਦੋਂ ਵੋਟਾਂ ਲੈਣੀਆਂ ਸਰਕਾਰ ਕਹਿ ਦਿੰਦੀ ਅਸੀਂ ਨਸ਼ਾ ਬੰਦ ਕਰਾਂਗੇ, ਨੌਜਵਾਨ ਪੀੜ੍ਹੀ ਨੂੰ ਬਚਾਵਾਂਗੇ, ਪਰ ਕੋਈ ਇੱਥੇ ਕਾਰਵਾਈ ਨਹੀਂ ਹੁੰਦੀ ਪਈ ਜੀ।
ਸਾਡੇ ਛੋਟੇ ਛੋਟੇ ਬੱਚੇ ਆ। ਹਾਏ, ਸਾਡੇ ਛੋਟੇ ਛੋਟੇ ਬੱਚੇ ਆ।
ਜੇ ਅੱਜ ਨਸ਼ਾ ਬੰਦ ਹੁੰਦਾ ਤਾਂ ਸਾਡੇ ਦਿਓਰ ਸਾਡੇ ਪਰਿਵਾਰ ਦੇ ਵਿੱਚ ਹੁੰਦਾ। ਇੱਕ ਉਹੀ ਸਹਾਰਾ ਸੀ, ਉਹਦੀ ਛੋਟੀ ਜਿਹੀ ਬੇਟੀ ਆ, ਦੋ ਤਿੰਨ ਚਾਰ ਜੀ ਘਰ ਦੇ ਵਿੱਚ ਖਾਣ ਵਾਲੇ, ਉਹ ਇਕੱਲਾ ਹੀ ਕਮਾਉਣ ਵਾਲਾ ਸੀ ਜੀ। ਅੱਜ ਜਿਹੜਾ ਘਰ ਦੇ ਵਿੱਚ ਘਰ ਬੇਰੁਜ਼ਗਾਰ ਹੋ ਗਿਆ ਉਹਦੇ ਤੋਂ ਬਿਨਾਂ, ਇਹਨਾਂ ਦਾ ਸਹਾਰਾ ਕੌਣ ਬਣੂਗਾ? ਅਸੀਂ ਸਰਕਾਰ ਦੇ ਅੱਗੇ ਇਹੀ ਮੰਗ ਕਰਾਂਗੇ ਕਿ ਇਹਨਾਂ ਦੀ ਵੱਧ ਚੜ੍ਹ ਕੇ ਇਹਨਾਂ ਦੀ ਹੈਲਪ ਕੀਤੀ ਜਾਵੇ, ਇਹਨਾਂ ਦੀ ਵੱਧ ਚੜ੍ਹ ਕੇ ਮਦਦ ਕੀਤੀ ਜਾਵੇ, ਪੰਜਾਬ ਨੂੰ ਬਚਾਇਆ ਜਾਵੇ।
ਨਸ਼ਾ ਬੰਦ ਹੋਣਾ ਚਾਹੀਦਾ।
ਨਸ਼ਾ ਬੰਦ ਹੋਣਾ ਚਾਹੀਦਾ ਜੀ।
ਨੌਜਵਾਨ ਜਾ ਰਹੇ ਆ, ਘਰ ਘਰ ਉਜੜ ਰਹੇ,
ਨੌਜਵਾਨ ਬਹੁਤ ਜ਼ਿਆਦਾ ਜੀ ਖਰਾਬ ਹੋਈ ਜਾ ਰਿਹਾ, ਨੌਜਵਾਨ ਦੀ ਪੀੜ੍ਹੀ ਖਰਾਬ ਹੋਈ ਜਾ ਰਹੀ ਸਾਰੀ।
ਘਰ ਉਜੜ ਰਹੇ ਆ।
ਘਰ ਲੋਕਾਂ ਦੇ ਉਜੜੀ ਜਾਂਦੇ। ਜੇ ਅੱਜ ਇਹ ਨਸ਼ਾ ਬੰਦ ਹੁੰਦਾ ਤਾਂ ਸਾਡਾ ਘਰ ਕਾਹਤੋਂ ਬਰਬਾਦ ਹੁੰਦਾ ਜੀ।
ਕੀ ਨਾਮ ਕੀ ਤੁਹਾਡਾ ਜੀ?
ਪਰਮਜੀਤ ਕੌਰ ਜੀ, ਪਿੰਡ ਫੱਤੇਵਾਲਾ।
ਪਿੰਡ ਕਿਹੜਾ ਜੀ? ਤੁਸੀਂ ਕੀ ਲੱਗਦੇ ਹੋ?
ਮੈਂ ਇਹਨਾਂ ਦੀ ਭਰਜਾਈ ਸੀ ਵੱਡੀ, ਰਾਣਾ ਸਿੰਘ ਮੇਰਾ ਦਿਓਰ ਹੈ ਜੀ।
ਟੀਕਾ ਲੱਗ ਗਿਆ ਸੀ ਗਲਤ।
ਅੱਛਾ।
ਤੇ ਸਾਨੂੰ ਇਨਸਾਫ ਦਿਵਾਇਆ ਜਾਵੇ, ਅਸੀਂ ਗਰੀਬ ਬੰਦੇ ਆ।
ਨਹੀਂ, ਸ਼ਰੇਆਮ ਵਿਕਦਾ?
ਹਾਂਜੀ।
ਪਤਾ ਸੀਗਾ ਕਿ ਉਹ ਕਰਦਾ ਨਸ਼ਾ ਕਿ?
ਚੋਰੀ ਲਿਆਇਆ ਸੀ, ਸਾਨੂੰ ਨਹੀਂ ਪਤਾ ਸੀ ਕਿਹਦੇ ਕੋਲ ਲਿਆ, ਕਿਹਦੇ ਕੋਲ ਨਹੀਂ ਲਿਆ। ਕਹਿੰਦਾ ਮੈਂ ਮਸ਼ੀਨ ਤੇ ਜਾਣਾ, ਮੈਂ ਕਿਹਾ ਨਾ ਜਾਓ, ਨਾ ਜਾਓ। ਕਹਿੰਦਾ ਮੈਂ ਜਾਣਾ ਹੀ ਜਾਣਾ, ਮੈਂ ਜਾਣਾ ਹੀ ਜਾਣਾ।
ਅੱਛਾ।
ਮੈਂ ਦੂਲੇ ਵਾਲੇ ਛੱਡ ਕੇ ਆਈ ਬਸ। ਕਹਿੰਦਾ ਤੂੰ ਜਾ ਘਰਾਂ ਨੂੰ, ਮੈਂ ਆਪੇ ਚੱਲ ਜੂੰਗਾ ਹੁਣ।
ਅੱਛਾ।
ਬਸ ਇੱਥੋਂ ਨਹੀਂ ਵਾਪਸ ਆਇਆ।
ਨਹੀਂ, ਤੁਹਾਡੇ ਪਰਿਵਾਰ ਨੂੰ ਨਹੀਂ ਪਤਾ ਸੀ ਉਹ?
ਨਹੀਂ।
ਅੱਛਾ। ਤੇ
ਮੈਨੂੰ ਦੱਸ ਕੇ ਇਕੱਲਾ ਗਿਆ ਸੀਗਾ। ਤੇ
ਸਰਕਾਰ ਤਾਂ ਕਹਿ ਰਹੀ ਅਸੀਂ ਬੰਦ ਕਰਾ ਰਹੇ, ਨੌਜਵਾਨ ਬਚਾ ਰਹੇ ਹਾਂ।
ਕੋਈ ਨਹੀਂ ਸਰਕਾਰ ਕਰਦੀ ਪਈ ਆ, ਸ਼ਰੇਆਮ ਚਿੱਟਾ, ਸ਼ਰੇਆਮ ਗੋਲੀ ਵਿਕਦੀ ਪਈ ਆ।
ਭਾਜੀ, ਅਸੀਂ ਸਰਕਾਰ ਅੱਗੇ ਇਹੀ ਮੰਗ ਕਰਾਂਗੇ।
ਇਹ ਮੰਗ ਕੀਤੀ ਜਾਂਦੀ, ਸਾਨੂੰ ਇਨਸਾਫ ਦਿਵਾਇਆ ਜਾਵੇ। ਸਾਡਾ ਇੱਕ ਬੱਚਾ ਆ, ਮੇਰੇ ਮਾਪੇ ਆ।
ਕੀ ਨਾਮ ਸੀਗਾ
ਰਾਣਾ।
ਤੁਹਾਡਾ? ਕੀ ਨਾਮ ਹੈ ਜੀ?
ਸੀਮਾ ਦੇਵੀ।
ਕਿਹੜਾ ਪਿੰਡ ਹੈ?
ਫੱਤੇ ਵਾਲਾ।
ਅੱਛਾ, ਇੱਕ ਕੁੜੀ ਹੈ ਜੀ?
ਹਾਂ, ਹਾਂਜੀ, ਇੱਕੋ ਹੀ ਕੁੜੀ ਆ।
ਤੇ ਅੱਛਾ, ਕੀ ਕੰਮ ਕਾਰ ਕੀ ਕਰਦੇ ਸੀ ਜੀ?
ਆ ਮਾਪੇ ਆ ਮੁੰਡੇ ਦੇ। ਮਸ਼ੀਨਾਂ 'ਤੇ ਜਾਂਦੇ ਸੀਗੇ, ਇੱਥੇ ਦਿਹਾੜੀ ਦੱਪਾ ਕਰਦੇ ਸੀਗੇ।
ਮਿਹਨਤ ਮਜ਼ਦੂਰੀ। ਅੱਛਾ।
ਹਾਂਜੀ, ਦਿਹਾੜੀ ਦੱਪਾ ਕਰਦੇ ਸੀਗੇ।
ਤੇ ਪਰਿਵਾਰ ਅੱਜ ਫਿਰ ਬੇਵਸ ਹੋ ਗਿਆ।
ਬੇਬਸ ਹੋ ਗਿਆ ਸਾਡਾ। ਇੱਕ ਆਹ ਹੀ ਕਮਾਉਣ ਵਾਲਾ ਸੀਗਾ ਸਾਡੇ, ਹੁਣ ਅਸੀਂ ਤਾਂ ਭੁੱਖੇ ਮਰ ਜਾਵਾਂਗੇ, ਸਾਡਾ ਕੋਈ ਨਹੀਂ ਹੈਗਾ।
ਸਹਾਰਾ ਸੀਗਾ ਪਰਿਵਾਰ। ਅੱਛਾ। ਨਸ਼ੇ ਨੇ ਖਾ ਲਿਆ ਘਰ।
ਸਾਰਾ ਨਸ਼ੇ ਨੇ ਖਾ ਲਿਆ। ਹਾਏ ਹਾਏ ਓਏ।
ਸਾਨੂੰ ਇਨਸਾਫ ਦਿੱਤਾ ਜਾਵੇ ਛੇਤੀ ਤੋਂ ਛੇਤੀ।
ਇਹ ਬੰਦ ਹੋਣਾ ਚਾਹੀਦਾ ਘਰ ਜਿਹੜੇ ਉੱਜੜ ਰਹੇ ਨੇ।
ਹਾਂ, ਨੌਜਵਾਨ ਮਰੀ ਜਾਂਦੇ ਚਿੱਟਿਆਂ ਦੇ ਦੁੱਖੋਂ, ਗੋਲੀਆਂ ਦੇ ਦੁੱਖੋਂ। ਜਿਹੜੇ ਚੋਰੀ ਚੋਰੀ ਵੇਚੇ ਸਾਰਿਆਂ ਨੂੰ ਫੜਿਆ ਜਾਵੇ, ਨੌਜਵਾਨ ਬਚਾਇਆ ਜਾਵੇ, ਆਪਣਾ ਪੰਜਾਬ ਬਚਾਇਆ ਜਾਵੇ। ਅਸੀਂ ਅੱਜ ਕੇ ਘਰ ਤੋਂ ਬੇਦਖਲ ਹੋ ਗਏ, ਅੱਜ ਕੋਈ ਕਮਾਉਣ ਵਾਲਾ ਨਹੀਂ, ਸਾਨੂੰ ਕਿਹਨੇ ਲੈ ਕੇ ਦੇਣਾ ਹੁਣ?
ਉਹੀ ਕਮਾਉਣ ਵਾਲਾ ਸੀ।
ਉਹੀ ਕਮਾਉਣ ਵਾਲਾ ਸੀ ਸਾਡੇ 'ਚ। ਮੇਰਾ ਸਹੁਰਾ ਬਿਮਾਰ ਰਹਿੰਦਾ, ਮੇਰੀ ਸੱਸ ਵੀ ਬਿਮਾਰ, ਸ਼ੂਗਰ ਦੀ ਮਰੀਜ਼ ਆ।
ਘਰ ਖਾ ਲਿਆ ਚਿੱਟੇ ਨੇ।
ਹਾਂਜੀ, ਇੱਕ ਦਾਦਾ ਸਹੁਰਾ, ਉਹ ਵੀ ਮੰਜੇ 'ਤੇ ਪਿਆ। ਇਹਦੇ ਸਿਰ 'ਤੇ ਘਰ ਚੱਲਦਾ ਸੀਗਾ। ਸਰਕਾਰ ਨੇ ਪਤਾ ਨਹੀਂ ਕੀ ਕੀਤਾ, ਵੋਟਾਂ ਲੈਣ ਲਈ ਆ ਜਾਂਦੇ ਸੀ, ਨਸ਼ਾ ਬੰਦ ਹੀ ਨਹੀਂ ਕਰਵਾਇਆ। ਗੋਲੀਆਂ ਵੀ ਵਿਕਦੀਆਂ ਸੀਗੀਆਂ, ਚਿੱਟਾ ਵੀ ਵਿਕਦਾ ਸੀਗਾ, ਕੁਛ ਨਹੀਂ।
ਜੇ ਕਰਵਾਇਆ ਹੁੰਦਾ ਤਾਂ ਅੱਜ ਬਚਿਆ ਹੁੰਦਾ ਸ਼ਾਇਦ।
ਅੱਜ ਬਚਿਆਂ ਦਾ ਪੰਜਾਬ, ਅੱਧਾ ਪੰਜਾਬ ਰੁੜ ਗਿਆ ਨਸ਼ਿਆਂ ਨਾਲ ਹੀ ਅੱਧਾ।
ਤੁਹਾਡੇ ਵਿੱਚ ਤੁਹਾਡਾ ਸਿਰ ਦਾ ਸਾਈਂ ਵੀ ਬਚਿਆ ਹੁੰਦਾ, ਤੁਹਾਡੇ ਵਿੱਚ ਹੁੰਦਾ ਜੀ।
ਹਾਂਜੀ, ਹਾਏ।
ਕੀ ਗੱਲ ਬਣੀ ਲੜਕੇ ਨਾਲ?
ਬਸ ਆਹ ਹੀ ਹੈ, ਚਿੱਟਾ ਖਾ ਕੇ ਹੀ ਮਰਿਆ।
ਅੱਛਾ, ਠੀਕ ਹੈ।
ਹਾਂਜੀ। ਹਾਂਜੀ।
ਤੇ ਪਤਾ ਸੀ ਤੁਹਾਨੂੰ ਪਹਿਲਾਂ ਕੋਈ ਕਿ ਚੋਰੀ ਲਾਉਂਦਾ ਸੀ?
ਚੋਰੀ ਪਤਾ ਨਹੀਂ ਸਾਨੂੰ ਤਾਂ ਪਤਾ ਹੀ ਨਹੀਂ ਸੀ ਸਾਨੂੰ।
ਪਤਾ ਹੀ ਨਹੀਂ ਸੀ। ਤੇ ਸਰਕਾਰ ਕਹਿ ਰਹੀ ਹੈ ਕਿ ਅਸੀਂ ਬੰਦ ਕਰਾਤਾ ਜੀ।
ਹਾਂ, ਪਤਾ ਨਹੀਂ ਸੀ ਸਾਨੂੰ, ਦੱਸਦਾ ਨਹੀਂ ਸੀ।
ਅੱਛਾ, ਤੇ ਸ਼ਰੇਆਮ ਵਿਕੀ ਜਾਂਦਾ?
ਹਾਂ, ਸਾਨੂੰ ਹਾਂ, ਵਿਕੀ ਜਾਂਦਾ ਸਰੇਆਮ।
ਕੋਈ ਹੈ ਨਹੀਂ ਕਿ ਰੋਕ ਕੋਈ?
ਨਾ, ਕੋਈ ਰੋਕ ਨਹੀਂ।
ਕੋਈ ਨਹੀਂ ਰੋਕੇ।
ਕੀ ਨਾਮ ਕੀ ਤੁਹਾਡਾ ਜੀ?
ਮੇਰਾ ਨਾਂ ਬਖਸ਼ੋ।
ਕਿਹੜਾ ਪਿੰਡ ਆ?
ਫੱਤੇ ਵਾਲਾ।
ਕੀ ਮੁੰਡੇ ਦਾ ਕੀ ਨਾਂ ਸੀ?
ਰਾਣਾ। ਰਾਣਾ ਸਿੰਘ।
ਇਹ ਬੰਦ ਬੰਦ ਹੋਣਾ ਚਾਹੀਦਾ ਜੀ ਚਿੱਟਾ, ਘਰ ਬਚਣੇ ਚਾਹੀਦੇ ਜੀ।
ਰਾਣਾ ਸਿੰਘ, ਹਾਂਜੀ। ਹਾਂਜੀ।
ਮੁੰਡਾ ਹੀ ਐਵੇਂ ਕੋਈ ਟੀਕਾ ਲਾ ਬੈਠਾ ਤੇ ਉਹਨੂੰ ਪਤਾ ਨਹੀਂ ਕੀ ਹੋ ਗਿਆ, ਘਰ ਹੀ ਉੱਜੜ ਗਿਆ ਮੇਰਾ। ਤੇ ਮੇਰੇ ਤੇ ਦੋ ਵੀਰ ਪਹਿਲਾਂ ਮੁੱਕ ਗਏ ਨੇ ਤੇ ਇਹ ਹੁਣ ਮੇਰੀ ਮਾਂ ਵੀ ਮੁੱਕ ਗਈ ਏ, ਜਵਾਨ ਸੀ। ਤੇ ਆ ਮੇਰਾ ਹੁਣ ਚੌਥੀ ਮੌਤ ਹੋ ਗਈ, ਚੌਥਾ ਮੇਰਾ ਮੁੰਡਾ ਵੀ ਮੁੱਕ ਗਿਆ ਏ।
ਨਹੀਂ ਪਤਾ ਸੀ ਮੁੰਡਾ ਨਸ਼ਾ ਕਰਦਾ?
ਨਸ਼ਾ ਇਸ ਤਰ੍ਹਾਂ ਡਾਕਟਰਾਂ ਕੋਲੋਂ ਲੈਂਦੇ, ਉਹ ਕਿਹੜਾ ਮੰਨਦੇ ਤੇ ਹੈਗੇ ਨਹੀਂਗੇ, ਮੰਨਦੇ ਨਹੀਂਗੇ।
ਅੱਛਾ, ਕਾਹਦਾ ਟੀਕਾ ਕਾਹਦਾ ਲਾਇਆ ਜੀ?
ਪਤਾ ਨਹੀਂ ਹੁਣ ਉਥੋਂ ਮੱਲਾ ਵਾਲਿਓ ਲਿਆਇਆ ਕੋਈ ਟੀਕਾ, ਕਿੱਥੋਂ ਲਿਆ ਕਿੱਥੋਂ ਨਹੀਂ ਲਿਆ, ਇਹ ਤੇ ਡਿੱਗਾ ਚੁੱਕ ਕੇ ਲਿਆਏ ਆ।
ਅੱਛਾ, ਬੰਦ ਹੋਣਾ ਚਾਹੀਦਾ ਨਸ਼ਾ?
ਹਾਂਜੀ। ਹਾਂਜੀ।
ਨਸ਼ਾ ਬੰਦ ਹੋਣਾ ਚਾਹੀਦਾ।
ਨਸ਼ਾ ਬੰਦ ਹੋਵੇ। ਮੇਰਾ ਤੇ ਦੋ ਭਰਾ ਪਹਿਲਾਂ ਮਰ ਗਏ ਜਵਾਨ ਨਸ਼ੇ ਵਿੱਚ ਹੀ, ਇੱਕ ਮੇਰੀ ਮਾਂ ਮੁੱਕ ਗਈ ਤੇ ਇੱਕ ਮੇਰਾ ਮੁੰਡਾ, ਚਾਰ ਮੌਤਾਂ ਹੋ ਗਈਆਂ ਸਾਡੇ ਘਰ ਵਿੱਚ।
ਅੱਛਾ ਜੀ। ਅੱਛਾ, ਘਰ ਉਜੜ ਗਿਆ ਜੀ।
ਘਰ ਉਜੜ ਗਿਆ ਜੇ, ਚਾਰ ਮੌਤਾਂ ਹੋ ਗਈਆਂ। ਦੋ ਭਰਾ ਮੁੱਕੇ ਨੇ, ਉਹ ਵੀ ਨਸ਼ੇ ਵਿੱਚ, ਤੇ ਇੱਕ ਆ ਮੇਰਾ ਪੁੱਤ ਮੁੱਕ ਗਿਆ, ਇਹ ਵੀ ਨਸ਼ੇ ਵਿੱਚ ਹੀ। ਮੈਨੂੰ ਸ਼ੂਗਰ ਹੈ, ਮੈਂ ਠੀਕ ਨਹੀਂ ਰਹਿੰਦਾ।
ਕੀ ਨਾਂ ਕੀ ਸੀ ਮੁੰਡੇ ਦਾ ਜੀ?
ਇਹਦਾ ਨਾਂ ਰਾਣਾ ਸਿੰਘ।
ਅੱਛਾ, ਤੁਹਾਡਾ ਕੀ ਨਾਮ ਹੈ ਜੀ?
ਮੇਰਾ ਨਾਂ ਸੋਢੀ ਸਿੰਘ।
ਪਿੰਡ ਕਿਹੜਾ ਜੀ?
ਫੱਤੇ ਵਾਲਾ।
ਸ਼ਰੇਆਮ ਵਿਕਦਾ ਜੀ ਨਸ਼ਾ?
ਸ਼ਰੇਆਮ ਹੀ ਵਿਕੀ ਜਾਂਦਾ ਜੀ, ਕੋਈ ਨਹੀਂ ਰੋਕਦਾ ਨਸ਼ੇ ਤੋਂ।
ਰੋਕਣਾ ਚਾਹੀਦਾ ਨਸ਼ਾ।
ਰੁਕਣਾ ਚਾਹੀਦਾ, ਮੁੰਡੇ ਨੌਜਵਾਨ ਮਰੀ ਜਾਂਦੇ ਆ ਜੀ।
ਘਰ ਬਚਣੇ ਚਾਹੀਦੇ ਜਿਹੜੇ ਉੱਜੜ ਰਹੇ।
ਇੱਕ ਦੂਲੇ ਵਾਲੇ ਮੁੰਡਾ ਮੁੱਕ ਗਿਆ, ਇੱਕ ਪਹਿਲਾਂ ਫੱਤੇ ਵਾਲੇ ਮੁੱਕ ਗਿਆ ਨਸ਼ੇ ਨਾਲ ਹੀ।
ਅੱਛਾ ਜੀ।
ਇੱਕ ਹੁਣ ਇਹ ਮੁੱਕ ਗਿਆ, ਇਹ ਵੀ ਨਸ਼ੇ ਨਾਲ ਹੀ। ਨੂੰਹ ਨੂੰ ਦੰਦਲਾਂ ਪਈ ਜਾਂਦੀਆਂ ਪਈਆਂ ਨੇ, ਮੇਰੀ ਨੂੰ, ਵਹੁਟੀ ਨੂੰ ਦੰਦਲਾਂ ਪੈਂਦੀਆਂ ਪਈਆਂ। ਦੋ ਵਾਰਾਂ ਡਾਕਟਰ ਲੈ ਜਾਂਦਾ, ਦਵਾਈ ਦਵਾਵੇਂ, ਦੰਦਲ ਫੇਰ ਪੈ ਜਾਂਦੀ। ਕਹਿੰਦੀ ਮੈਂ ਕਿੱਥੋਂ ਖਾਊਂਗੀ ਹੁਣ, ਤੇ ਮੈਂ ਵੀ ਬੁੱਢਾ ਬੰਦਾ, ਹੁਣ ਕਮਾ ਕੇ ਕਿੱਥੋਂ ਖਾਵਾਂਗਾ?
ਉਹੀ ਕਮਾਉਣ ਵਾਲਾ ਸੀਗਾ ਜੀ?
ਉਹੋ ਹੀ ਕਮਾਉਣ ਵਾਲਾ ਹੈ ਜੀ।
ਘਰ ਦਾ ਸਹਾਰਾ ਅੱਜ ਉੱਜੜ ਗਿਆ ਜੀ।
ਉਹੋ ਹੀ ਘਰ ਦਾ ਸਹਾਰਾ ਜੀ, ਉਹੋ ਹੀ ਕਮਾ ਕੇ ਦਿੰਦਾ ਸੀ ਮੈਨੂੰ। ਕਦੋਂ 500 ਦੇ ਦਿੰਦਾ ਸੀ, ਕਦੋਂ 1000, ਕਦੋਂ 2000। ਮਸ਼ੀਨ ਚਲਾਉਂਦਾ ਸੀ ਕਣਕ ਵੱਢਣ ਵਾਲੀ।
ਪਰ ਅੱਜ ਸਹਾਰਾ ਨਹੀਂ ਰਿਹਾ।
ਅੱਜ ਕੀ ਮੈਨੂੰ, ਮੈਂ ਰੋਈ ਜਾਂਦਾ ਪਿਆ ਕੱਲ੍ਹ ਦਾ, ਰੋਟੀ ਵੀ ਨਹੀਂ ਖਾਧੀ ਵੀ ਖਾਵਾਂਗੀ, ਮੈਨੂੰ ਹੁਣ ਕੋਈ ਆਸ ਨਹੀਂ ਦੇਦੀ ਹੈਗਾ।